ਜਿਹੜੇ ਅੱਜ ਕੱਲ੍ਹ ਸਿੱਖਾਂ ਦੇ ਘਰਾਂ ਵਿੱਚ ਪੈਦਾ ਹੋ ਕੇ ਹੀ ਚੁਪਹਿਰਾ ਸਾਹਿਬ ਨੂੰ ਨਿੰਦਣ ਵਾਲੇ ਲੋਕ ਨੇ, ਉਹ ਇਹ ਸਾਖੀ ਜ਼ਰੂਰ ਸੁਣਨ। ਇੱਕ ਸੱਚੀ ਘਟਨਾ, ਇੱਕ ਸਿੱਖ ਬੀਬੀ ਸੀ, ਉਸਨੇ ਸੁਣਾਈ ਇਹ ਘਟਨਾ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਵਾਰ ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੋ ਗੁਰੂ ਘਰ ਦੇ ਨਿੰਦਕ ਨੇ, ਉਹਨਾਂ ਨੂੰ ਜ਼ਰੂਰ ਵੀਡੀਓ ਸੁਣਾਇਓ। ਇਹ ਇੱਕ ਬੀਬੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਜਿਸ ਨੂੰ ਪਹਿਲਾਂ ਤਾਂ ਸਿੱਖ ਇਤਿਹਾਸ ਬਾਰੇ ਕੋਈ ਜਾਣਕਾਰੀ ਨਹੀਂ ਸੀ, ਪਰੰਤੂ ਵਿਆਹ ਤੋਂ ਕੁਝ ਸਮਾਂ ਪਹਿਲਾਂ ਉਸਨੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹਨੀਆਂ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਕਿਤਾਬਾਂ ਪੜ੍ਹਦੇ ਪੜ੍ਹਦੇ ਉਸਨੂੰ ਬਾਬਾ ਦੀਪ ਸਿੰਘ ਬਾਰੇ ਪਤਾ ਲੱਗ ਗਿਆ। ਉਸਦੀ ਸ਼ਰਧਾ ਬਾਬਾ ਦੀਪ ਦੀਪ ਸਿੰਘ ਜੀ ਵਿੱਚ ਬਹੁਤ ਜ਼ਿਆਦਾ ਵੱਧ ਗਈ ਅਤੇ ਉਸਨੇ ਹਰ ਵੇਲੇ ਘਰੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਅਰਦਾਸ ਬੇਨਤੀ ਕਰਨ ਲੱਗੀ, ਮਹਾਰਾਜ, ਮੇਰਾ ਜਿੱਥੇ ਵਿਆਹ ਹੋਵੇ ਇੱਕ ਪੂਰਨ ਗੁਰਸਿੱਖ ਪਰਿਵਾਰ ਦੇ ਘਰੇ ਹੋਵੇ। ਜਦੋਂ ਬੀਬੀ ਨੂੰ ਉਹਦਾ ਸਹੁਰਾ ਪਰਿਵਾਰ ਦੇਖਣ ਆਇਆ ਤਾਂ ਘਰਦਿਆਂ ਨੇ ਦੱਸਿਆ ਕਿ ਸਾਡੀ ਕੁੜੀ ਨਿਤਨੇਮ ਬਹੁਤ ਕਰਦੀ ਹੈ। ਤਾਂ ਸਹੁਰਾ ਪਰਿਵਾਰ ਇੱਕ ਦੂਜੇ ਵੱਲ ਦੇਖਣ ਲੱਗਿਆ ਅਤੇ ਅਗਲੀ ਵਾਰ ਜਦੋਂ ਬੀਬੀ ਨੂੰ ਮਿਲਣ ਆਏ, ਆਪਣੇ ਮੁੰਡੇ ਦਾ ਰਿਸ਼ਤਾ ਕਰਨ ਲਈ ਆਏ, ਤਾਂ ਦੋਨਾਂ ਨੇ, ਸੱਸ ਅਤੇ ਸਹੁਰੇ ਨੇ ਕਿਰਪਾਨਾਂ ਪਾਈਆਂ ਹੋਈਆਂ ਸਨ ਅਤੇ ਇਹ ਧਰਵਾਸ ਦਿਲਾਇਆ ਬੀਬੀ ਨੂੰ ਕਿ ਅਸੀਂ ਅੰਮ੍ਰਿਤ ਛਕ ਲਿਆ ਏ। ਪਰੰਤੂ ਜਦੋਂ ਕੁੜੀ ਵਿਆਹ ਕੇ ਉਹਨਾਂ ਦੇ ਘਰ ਆਈ ਤਾਂ ਉਹਨਾਂ ਨੇ ਕਿਰਪਾਨਾਂ ਲਾਹ ਦਿੱਤੀਆਂ ਅਤੇ ਦਾਰੂ ਮੀਟ ਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ। ਇਹ ਗੱਲ ਜਦੋਂ ਉਸ ਲੜਕੀ ਨੂੰ ਪਤਾ ਲੱਗੀ, ਬੀਬੀ ਨੂੰ, ਤਾਂ ਉਹ ਬਹੁਤ ਹੈਰਾਨ ਹੋਈ ਅਤੇ ਉਸਨੂੰ ਪਤਾ ਲੱਗਿਆ ਕਿ ਉਹਨਾਂ ਨੇ ਅੰਮ੍ਰਿਤ ਸਿਰਫ ਆਪਣੇ ਮੁੰਡੇ ਦਾ ਵਿਆਹ ਕਰਨ ਲਈ ਕੀਤਾ ਸੀ ਅਤੇ ਉਹ ਸਿੱਖੀ ਤੋਂ ਕੋਹਾਂ ਦੂਰ ਨੇ। ਪਰੰਤੂ ਬੀਬੀ ਆਪਣੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਉੱਠਦੀ, ਬਾਣੀ ਪੜ੍ਹਦੀ ਅਤੇ ਗੁਰਦੁਆਰਾ ਸਾਹਿਬ ਜਾਂਦੀ। ਗੁਰਦੁਆਰਾ ਸਾਹਿਬ ਜਾਂਦੀ, ਉਸਨੂੰ ਪਤਾ ਲੱਗ ਚੁਪਹਿਰਾ ਸਾਹਿਬ ਬਾਰੇ ਪਤਾ ਲੱਗਿਆ ਅਤੇ ਉਸਨੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਲਗਵਾਉਣਾ ਸ਼ੁਰੂ ਕਰ ਦਿੱਤਾ। ਜਿਸ 'ਤੇ ਬੀਬੀ ਦੇ ਸਹੁਰੇ ਪਰਿਵਾਰ ਸੀ, ਉਸਨੇ ਨੋਕ ਝਾਕ ਕਰਨੀ ਸ਼ੁਰੂ ਕਰ ਦਿੱਤੀ ਕਿ ਤੂੰ ਘਰ ਦਾ ਕੰਮ ਨਹੀਂ ਕਰਦੀ, ਸਾਰਾ ਦਿਨ ਗੁਰਦੁਆਰੇ ਬੈਠੀ ਰਹਿੰਦੀ ਹੈ। ਪਰੰਤੂ ਇਸ ਬੀਬੀ ਨੇ ਆਪਣਾ ਨਿਯਮ ਨਹੀਂ ਛੱਡਿਆ। ਇੱਕ ਦਿਨ ਵੀ ਬੀਬੀ ਚੁਪਹਿਰਾ ਕੱਟਣ ਗਈ ਤਾਂ ਮਗਰੋਂ ਇਹਦੇ ਪਤੀ ਦੇ ਕੁਝ ਦੋਸਤ, ਜਿਹੜੇ ਇਹਦੇ ਪਤੀ ਦੇ ਦੋਸਤ ਸੀ, ਉਹ ਘਰ ਆਏ ਅਤੇ ਬੀਬੀ ਤੋਂ ਉਹਨਾਂ ਦੀ ਆਓ ਭਗਤ ਨਾ ਹੋਈ, ਕਿਉਂਕਿ ਬੀਬੀ ਉਸ ਵੇਲੇ ਗੁਰੂ ਘਰ ਵਿੱਚ ਸੀ। ਜਦੋਂ ਬੀਬੀ ਘਰੇ ਆਈ ਤਾਂ ਘਰ ਵਿੱਚ ਕਲੇਸ਼ ਪੈਣਾ ਸੁਭਾਵਿਕ ਸੀ। ਗੱਲ ਇੱਥੋਂ ਤੱਕ ਵੱਧ ਗਈ, ਕੁੜੀ ਦੇ ਸਹੁਰਾ ਪਰਿਵਾਰ ਨੇ ਉਸ ਗੁਰਸਿੱਖ ਬੀਬੀ ਨੂੰ ਕੁੱਟਿਆ ਅਤੇ ਬੀਬੀ ਸਾਰੀ ਰਾਤ ਰੋਂਦੀ ਰਹੀ ਅਤੇ ਰੋਂਦੀ ਮਨ ਵਿੱਚ ਅਰਦਾਸ ਕਰਨ ਲੱਗੀ, ਬਾਬਾ ਦੀਪ ਸਿੰਘ ਜੀ, ਮੇਰੇ ਸਹੁਰੇ ਪਰਿਵਾਰ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਇਹੋ ਜਿਹਾ ਸਬਕ ਸਿਖਾਓ ਕਿ ਯਾਦ ਰੱਖਣ। ਜੇ ਤੁਸੀਂ ਇੱਦਾਂ ਨਾ ਕੀਤਾ, ਮੈਂ ਤੁਹਾਡਾ ਦਰ ਛੱਡ ਦੇਣਾ ਹੈ ਅਤੇ ਗੁਟਕਾ ਸਾਹਿਬ ਵੀ ਗੁਰਦੁਆਰਾ ਸਾਹਿਬ ਚੜ੍ਹਾ ਆਉਣੇ ਨੇ ਅਤੇ ਮੁੜ ਕੇ ਕਦੇ ਜ਼ਿੰਦਗੀ 'ਚ ਪਾਠ ਨਹੀਂ ਕਰਨਾ। ਜਦ ਸਵੇਰ ਹੋਈ ਤਾਂ ਬੀਬੀ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਜਾਣ ਲੱਗੀ ਤਾਂ ਸਹੁਰਾ ਪਰਿਵਾਰ ਨੇ ਗੁਰਦੁਆਰਾ ਸਾਹਿਬ ਜਾਣ ਤੋਂ ਜਵਾਬ ਦੇ ਦਿੱਤਾ ਕਿ ਤੂੰ ਅੱਜ ਤੋਂ ਬਾਅਦ ਕਦੇ ਵੀ ਗੁਰਦੁਆਰਾ ਨਹੀਂ ਜਾਣਾ, ਤੇਰਾ ਗੁਰਦੁਆਰਾ ਜਾਣਾ ਬੰਦ। ਜਿਸ 'ਤੇ ਬੀਬੀ ਨੂੰ ਹੋਰ ਜ਼ਿਆਦਾ ਦੁੱਖ ਲੱਗਿਆ। ਬੀਬੀ ਨੇ ਮੌਕਾ ਦੇ ਕੇ ਗੁਰਦੁਆਰਾ ਸਾਹਿਬ ਪਹੁੰਚ ਕੇ ਫਿਰ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ, ਤੁਹਾਡੇ ਚਰਨਾਂ 'ਚ ਅਰਦਾਸ ਹੈ, ਮੇਰੇ ਸਹੁਰੇ ਪਰਿਵਾਰ ਨੂੰ ਦੋ ਦਿਨਾਂ ਵਿੱਚ ਸਬਕ ਮਿਲੇ। ਅਰਦਾਸ ਇਹ ਅਜਿਹੀ ਹੋਈ ਕਿ ਬੀਬੀ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਕੋਮਾ ਵਿੱਚ ਚਲਾ ਗਿਆ। ਹਸਪਤਾਲ ਵਿੱਚ ਬੈਠੀ ਬੀਬੀ ਰੋਣ ਲੱਗੀ ਅਤੇ ਆਪਣੀ ਕੀਤੀ ਹੋਈ ਅਰਦਾਸ 'ਤੇ ਉਸ ਨੂੰ ਪਛਤਾਵਾ ਹੋਇਆ ਕਿ ਮੈਂ ਗੁੱਸੇ ਵਿੱਚ ਕੀ ਕੁਝ ਮੰਗ ਬੈਠੀ। ਅਤੇ ਉਸਨੇ ਦੁਬਾਰਾ ਫਿਰ ਤੋਂ ਅਰਦਾਸ ਕੀਤੀ ਅਤੇ ਲਗਾਤਾਰ ਪਾਠ ਕਰਦੀ ਰਹੀ ਅਤੇ ਬਾਬਾ ਦੀਪ ਸਿੰਘ ਜੀ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੀ, ਮੇਰੇ ਤੋਂ ਭੁੱਲ ਹੋ ਚੁੱਕੀ ਹੈ, ਤੁਸੀਂ ਮੇਰੀ ਜੋ ਅਰਦਾਸ ਹੈ ਉਸ ਨੂੰ ਵਾਪਸ ਲੈ ਲਓ। ਅਤੇ ਇਸ ਤਰ੍ਹਾਂ ਲਗਾਤਾਰ ਪਾਠ ਕਰਦੇ ਅਤੇ ਅਰਦਾਸਾਂ ਕਰਦਿਆਂ ਇੱਕ ਦਿਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਦੇ ਪਤੀ ਨੂੰ ਹੋਸ਼ ਆ ਗਿਆ। ਹਸਪਤਾਲ ਤੋਂ ਛੁੱਟੀ ਮਿਲਣ ਉਪਰੰਤ ਜਦੋਂ ਬੀਬੀ ਦਾ ਪਤੀ ਘਰ ਆਇਆ ਤਾਂ ਉਸਨੇ ਕਿਹਾ, ਤੂੰ ਗੁਰਦੁਆਰਾ ਸਾਹਿਬ ਜਾਇਆ ਕਰ ਅਤੇ ਚੁਪਹਿਰਾ ਸਾਹਿਬ ਦੀ ਸੇਵਾ ਨਿਭਾਇਆ ਕਰ, ਮੈਨੂੰ ਤੇਰੇ 'ਤੇ ਕੋਈ ਵੀ ਇਤਰਾਜ਼ ਨਹੀਂ ਹੈ। ਆਪਣੇ ਪਤੀ ਦਾ ਬਦਲਿਆ ਰੂਪ ਦੇਖ ਕੇ ਬੀਬੀ ਨੇ ਪੁੱਛਿਆ, ਤੁਸੀਂ ਇੱਕਦਮ ਕਿਵੇਂ ਬਦਲ ਗਏ? ਪਤੀ ਨੇ ਦੱਸਿਆ, ਜਦ ਮੈਂ ਕੋਮਾ ਵਿੱਚ ਸੀ ਤਾਂ ਮੈਨੂੰ ਜਮਦੂਤ ਲੈ ਗਏ ਸਨ, ਮੈਨੂੰ ਕੁੱਟਮਾਰ ਕਰ ਕਰ ਰਹੇ ਸਨ, ਮੈਨੂੰ ਬਹੁਤ ਭੁੱਖ ਅਤੇ ਪਿਆਸ ਲੱਗੀ, ਪਰੰਤੂ ਉੱਥੇ ਨਾ ਤਾਂ ਮੈਨੂੰ ਕੁਝ ਖਾਣ ਨੂੰ ਦਿੰਦੇ ਅਤੇ ਨਾ ਹੀ ਪੀਣ ਨੂੰ। ਫਿਰ ਇੱਕ ਦਿਨ ਆਵਾਜ਼ ਆਈ ਜਿਸ ਨੇ ਮੈਨੂੰ ਛੱਡ ਦੇਣ ਲਈ ਕਿਹਾ। ਜਮਦੂਤਾਂ ਨੇ ਮੈਨੂੰ ਛੱਡ ਦਿੱਤਾ। ਜਦ ਉਸ ਮੈਂ ਉਸ ਆਵਾਜ਼ ਦੇਣ ਵਾਲੇ ਵੱਲ ਧਿਆਨ ਦਿੱਤਾ ਤਾਂ ਮੈਨੂੰ ਆਕਾਰ ਬਾਬਾ ਦੀਪ ਸਿੰਘ ਜੀ ਦਾ ਜਾਪਿਆ, ਜਿਨ੍ਹਾਂ ਦੇ ਹੱਥ ਵਿੱਚ ਖੰਡਾ ਫੜਿਆ ਹੋਇਆ ਸੀ। ਜਦ ਉਸ ਮੁੰਡੇ ਨੇ ਸਾਰੀ ਘਟਨਾ ਆਪਣੀ ਪਤਨੀ ਅਤੇ ਮਾਤਾ ਪਿਤਾ ਨੂੰ ਦੱਸੀ ਤਾਂ ਸਾਰੇ ਹੈਰਾਨ ਹੋ ਗਏ ਅਤੇ ਸੱਸ ਸਹੁਰਾ ਉਸ ਬੀਬੀ ਪਾਸੋਂ ਮਾਫੀ ਮੰਗਣ ਲੱਗੇ ਅਤੇ ਕਿਹਾ, ਸਾਡੇ ਤੋਂ ਵੱਡੀ ਭੁੱਲ ਹੋ ਗਈ। ਅਤੇ ਉਸ ਦਿਨ ਤੋਂ ਬਾਅਦ ਉਹ ਸਾਰਾ ਪਰਿਵਾਰ ਹੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਚੁਪਹਿਰਾ ਸਾਹਿਬ ਦੀ ਸੇਵਾ ਕਰਨ ਲੱਗ ਗਿਆ। ਇਸ ਤਰ੍ਹਾਂ ਸੰਗਤ ਜੀ, ਜਿਹੜੇ ਲੋਕ ਬਾਣੀ ਨੂੰ ਨਿੰਦਦੇ ਹਨ, ਬਾਣੀ ਕਿਸੇ ਵੀ ਤਰੀਕੇ ਨਾਲ ਪੜ੍ਹੀ ਜਾਵੇ, ਜਦੋਂ ਆਪਾਂ ਗੁਰੂ ਸਾਹਿਬ ਦਾ ਨਾਮ ਲੈਂਦੇ ਹਾਂ ਤਾਂ ਗੁਰੂ ਸਾਹਿਬ ਆਪ ਸਹਾਈ ਹੁੰਦੇ ਹਨ। ਅਤੇ ਇਹ ਗੁਰੂ ਘਰ ਦੇ ਨਿੰਦਕ ਨੇ ਜੋ ਚੁਪਹਿਰਾ ਸਾਹਿਬ ਨੂੰ ਨਿੰਦ ਰਹੇ ਨੇ, ਸਾਨੂੰ ਇਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਅਤੇ ਨਿਰੰਤਰ ਬਾਣੀ ਪੜ੍ਹਨੀ ਚਾਹੀਦੀ ਹੈ। ਅਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।